ਮੁੰਡੇ ਦਾ ਐਕਸੀਡੈਂਟ ਹੋਇਆ ਆਪਣੇ ਸਮਾਧੇ ਤੋਂ ਅੱਗੇ, ਛੇ ਜਣੇ ਸੀਗੇ ਤੇ ਤਿੰਨ ਮਰ ਗਏ ਮੌਕੇ ਤੇ ਹੀ।
ਕਿੰਨੇ ਤੁਹਾਡੇ ਕੋਲ ਡੈੱਡ ਬੋਡੀ?
ਹਾਂਜੀ, ਰਾਤੀ ਸਾਡੇ ਕੋਲ ਤਕਰੀਬਨ 10 ਵਜੇ ਤਿੰਨ ਡੈੱਡ ਬੋਡੀਜ਼ ਆਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸਾਹਿਲ ਸਨ of Kuldeep Singh ਵਾਸੀ ਬਿਧੀਪੁਰ, ਚਾਂਦ ਸਨ of ਪੂਰਾ ਵਾਸੀ ਤਲਵੰਡੀ ਚੌਧਰੀਆਂ, ਦਵਿੰਦਰ ਸਿੰਘ ਸਨ of Harbhajan Singh ਵਾਸੀ ਤਲਵੰਡੀ ਚੌਧਰੀਆਂ, ਇਹ ਆਏ ਆ ਤੇ ਇਹਨਾਂ ਦੀਆਂ ਡੈੱਡ ਬੋਡੀਜ਼ ਅਸੀਂ ਮੋਰਚਰੀ ਵਿੱਚ ਰਖਵਾ ਲਈ ਆ। ਪੁਲਿਸ ਦੀ ਕਾਰਵਾਈ ਤੋਂ ਬਾਅਦ, ਪੋਸਟਮਾਰਟਮ ਤੋਂ ਬਾਅਦ ਅਸੀਂ ਡੈੱਡ ਬੋਡੀ ਹੈਂਡਓਵਰ ਕਰ ਦਾਂਗੇ। ਜੋ ਵੀ ਕਾਰਵਾਈ ਬਣਦੀ ਹੋਊਗੀ ਪੁਲਿਸ ਨੇ ਕਰ ਦੇਣੀ ਹੈ, ਸਾਡੇ ਵੱਲੋਂ ਜੋ ਹੋਏਗੀ ਉਹ ਅਸੀਂ ਕਰ ਉਮਰ ਤਕਰੀਬਨ 20-21 ਸਾਲ ਦੱਸੀ ਜਾ ਰਹੀ ਹੈ ਤੇ ਬਾਕੀ ਜੋ ਵੀ ਪੋਸਟਮਾਰਟਮ ਦੇ ਵਿੱਚ ਰਿਪੋਰਟ 'ਚ ਆਏਗਾ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
ਉਮਰ ਕਿੰਨੀ ਕੁ ਇਹਨਾਂ ਦਾ? ਰੋਡ ਐਕਸੀਡੈਂਟ ਕੇਸ ਹੈ?
ਹਾਂਜੀ, ਦੱਸਿਆ ਜਾ ਰਿਹਾ ਵੀ ਰੋਡ ਸਾਈਡ ਐਕਸੀਡੈਂਟ।
ਕੋਈ ਜ਼ਖਮੀ ਹੋਣ ਦੀ ਵੀ ਕੋਈ ਖਬਰ ਹੈ?
ਜ਼ਖਮੀ ਕਹਿ ਰਹੇ ਸੀਗੇ ਵੀ ਤਿੰਨ ਜ਼ਖਮੀ ਹੈਗੇ ਆ, ਉਹ ਟਿੱਬੇ ਲੈ ਕੇ ਗਏ ਸੀ ਸੀਐਸਸੀ ਟਿੱਬਾ, ਉੱਥੋਂ ਵੀ ਦੋ ਜਿਹੜੇ ਰੈਫਰ ਹੋ ਗਏ।
ਮੁੰਡੇ ਦਾ ਐਕਸੀਡੈਂਟ ਹੋਇਆ ਆਪਣੇ ਸਮਾਧੇ ਤੋਂ ਅੱਗੇ, ਛੇ ਜਣੇ ਸੀਗੇ ਤੇ ਤਿੰਨ ਮਰ ਗਏ ਮੌਕੇ ਤੇ ਹੀ।
ਕਿੰਨੇ ਤੁਹਾਡੇ ਕੋਲ ਡੈੱਡ ਬੋਡੀ?
ਹਾਂਜੀ, ਰਾਤੀ ਸਾਡੇ ਕੋਲ ਤਕਰੀਬਨ 10 ਵਜੇ ਤਿੰਨ ਡੈੱਡ ਬੋਡੀਜ਼ ਆਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸਾਹਿਲ ਸਨ of Kuldeep Singh ਵਾਸੀ ਬਿਧੀਪੁਰ, ਚਾਂਦ ਸਨ of ਪੂਰਾ ਵਾਸੀ ਤਲਵੰਡੀ ਚੌਧਰੀਆਂ, ਦਵਿੰਦਰ ਸਿੰਘ ਸਨ of Harbhajan Singh ਵਾਸੀ ਤਲਵੰਡੀ ਚੌਧਰੀਆਂ, ਇਹ ਆਏ ਆ ਤੇ ਇਹਨਾਂ ਦੀਆਂ ਡੈੱਡ ਬੋਡੀਜ਼ ਅਸੀਂ ਮੋਰਚਰੀ ਵਿੱਚ ਰਖਵਾ ਲਈ ਆ। ਪੁਲਿਸ ਦੀ ਕਾਰਵਾਈ ਤੋਂ ਬਾਅਦ, ਪੋਸਟਮਾਰਟਮ ਤੋਂ ਬਾਅਦ ਅਸੀਂ ਡੈੱਡ ਬੋਡੀ ਹੈਂਡਓਵਰ ਕਰ ਦਾਂਗੇ। ਜੋ ਵੀ ਕਾਰਵਾਈ ਬਣਦੀ ਹੋਊਗੀ ਪੁਲਿਸ ਨੇ ਕਰ ਦੇਣੀ ਹੈ, ਸਾਡੇ ਵੱਲੋਂ ਜੋ ਹੋਏਗੀ ਉਹ ਅਸੀਂ ਕਰ ਉਮਰ ਤਕਰੀਬਨ 20-21 ਸਾਲ ਦੱਸੀ ਜਾ ਰਹੀ ਹੈ ਤੇ ਬਾਕੀ ਜੋ ਵੀ ਪੋਸਟਮਾਰਟਮ ਦੇ ਵਿੱਚ ਰਿਪੋਰਟ 'ਚ ਆਏਗਾ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
ਉਮਰ ਕਿੰਨੀ ਕੁ ਇਹਨਾਂ ਦਾ? ਰੋਡ ਐਕਸੀਡੈਂਟ ਕੇਸ ਹੈ?
ਹਾਂਜੀ, ਦੱਸਿਆ ਜਾ ਰਿਹਾ ਵੀ ਰੋਡ ਸਾਈਡ ਐਕਸੀਡੈਂਟ।
ਕੋਈ ਜ਼ਖਮੀ ਹੋਣ ਦੀ ਵੀ ਕੋਈ ਖਬਰ ਹੈ?
ਜ਼ਖਮੀ ਕਹਿ ਰਹੇ ਸੀਗੇ ਵੀ ਤਿੰਨ ਜ਼ਖਮੀ ਹੈਗੇ ਆ, ਉਹ ਟਿੱਬੇ ਲੈ ਕੇ ਗਏ ਸੀ ਸੀਐਸਸੀ ਟਿੱਬਾ, ਉੱਥੋਂ ਵੀ ਦੋ ਜਿਹੜੇ ਰੈਫਰ ਹੋ ਗਏ।
ਮੁੰਡੇ ਦਾ ਐਕਸੀਡੈਂਟ ਹੋਇਆ ਆਪਣੇ ਸਮਾਧੇ ਤੋਂ ਅੱਗੇ, ਛੇ ਜਣੇ ਸੀਗੇ ਤੇ ਤਿੰਨ ਮਰ ਗਏ ਮੌਕੇ ਤੇ ਹੀ।
ਕਿੰਨੇ ਤੁਹਾਡੇ ਕੋਲ ਡੈੱਡ ਬੋਡੀ?
ਹਾਂਜੀ, ਰਾਤੀ ਸਾਡੇ ਕੋਲ ਤਕਰੀਬਨ 10 ਵਜੇ ਤਿੰਨ ਡੈੱਡ ਬੋਡੀਜ਼ ਆਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸਾਹਿਲ ਸਨ of Kuldeep Singh ਵਾਸੀ ਬਿਧੀਪੁਰ, ਚਾਂਦ ਸਨ of ਪੂਰਾ ਵਾਸੀ ਤਲਵੰਡੀ ਚੌਧਰੀਆਂ, ਦਵਿੰਦਰ ਸਿੰਘ ਸਨ of Harbhajan Singh ਵਾਸੀ ਤਲਵੰਡੀ ਚੌਧਰੀਆਂ, ਇਹ ਆਏ ਆ ਤੇ ਇਹਨਾਂ ਦੀਆਂ ਡੈੱਡ ਬੋਡੀਜ਼ ਅਸੀਂ ਮੋਰਚਰੀ ਵਿੱਚ ਰਖਵਾ ਲਈ ਆ। ਪੁਲਿਸ ਦੀ ਕਾਰਵਾਈ ਤੋਂ ਬਾਅਦ, ਪੋਸਟਮਾਰਟਮ ਤੋਂ ਬਾਅਦ ਅਸੀਂ ਡੈੱਡ ਬੋਡੀ ਹੈਂਡਓਵਰ ਕਰ ਦਾਂਗੇ। ਜੋ ਵੀ ਕਾਰਵਾਈ ਬਣਦੀ ਹੋਊਗੀ ਪੁਲਿਸ ਨੇ ਕਰ ਦੇਣੀ ਹੈ, ਸਾਡੇ ਵੱਲੋਂ ਜੋ ਹੋਏਗੀ ਉਹ ਅਸੀਂ ਕਰ ਉਮਰ ਤਕਰੀਬਨ 20-21 ਸਾਲ ਦੱਸੀ ਜਾ ਰਹੀ ਹੈ ਤੇ ਬਾਕੀ ਜੋ ਵੀ ਪੋਸਟਮਾਰਟਮ ਦੇ ਵਿੱਚ ਰਿਪੋਰਟ 'ਚ ਆਏਗਾ, ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
ਉਮਰ ਕਿੰਨੀ ਕੁ ਇਹਨਾਂ ਦਾ? ਰੋਡ ਐਕਸੀਡੈਂਟ ਕੇਸ ਹੈ?
ਹਾਂਜੀ, ਦੱਸਿਆ ਜਾ ਰਿਹਾ ਵੀ ਰੋਡ ਸਾਈਡ ਐਕਸੀਡੈਂਟ।
ਕੋਈ ਜ਼ਖਮੀ ਹੋਣ ਦੀ ਵੀ ਕੋਈ ਖਬਰ ਹੈ?
ਜ਼ਖਮੀ ਕਹਿ ਰਹੇ ਸੀਗੇ ਵੀ ਤਿੰਨ ਜ਼ਖਮੀ ਹੈਗੇ ਆ, ਉਹ ਟਿੱਬੇ ਲੈ ਕੇ ਗਏ ਸੀ ਸੀਐਸਸੀ ਟਿੱਬਾ, ਉੱਥੋਂ ਵੀ ਦੋ ਜਿਹੜੇ ਰੈਫਰ ਹੋ ਗਏ।